ਹਾਂਜੀ ਰੈਡਰ ਭਾਈ, ਕੀ ਹਾਲ ਚਾਲ?
ਹਾਂ, ਕੀ ਹਾਲ ਮਹਾਰਾਜ? ਛੇ ਹੋਣ ਵਾਲੇ ਉੱਧਰ ਤੇ ਹੋਏ ਨੀ ਹਜੇ ਹੋਣੇ, ਸਾਢੇ ਛੇ ਹੋਣ ਵਾਲੇ। ਹਾਂ।
ਘਰੇ ਠੀਕ ਠਾਕ ਸਭ?
ਵਧੀਆ ਵਧੀਆ, ਠੀਕ ਆ ਸਭ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਹੈ ਭਾਜੀ।
ਵਧੀਆ ਚਾਹੀਦਾ। ਕਿੱਦਾਂ ਚੱਲਦਾ ਕੰਮ ਕਾਰ?
ਬਸ ਚੱਲੀ ਜਾਂਦਾ, ਹੋਈ ਜਾਂਦਾ ਟਾਈਮ ਪਾਸ। ਗਰਮੀ ਤਾਂ ਜੀ ਹੈਗੀ, ਹੁਣ ਟਾਈਮ ਹੀ ਗਰਮੀ ਦਾ।
ਬਹੁਤ ਬੱਲੇ ਬੱਲੇ ਹੁੰਦੀ ਆ।
ਹੁਣੇ ਆਏ ਆ ਜੀ ਕੰਮ ਤੇ।
ਹਾਂ, ਹੁਣੇ ਆਏ ਥੋੜਾ ਚਿਰ ਹੋਇਆ।
ਹੂੰ।
ਹੋਰ ਤੁਸੀਂ ਸੁਣਾਓ? ਹੂੰ।
ਤੇ ਮੈਂ ਕਿਹਾ ਦੇਖਾਂ ਨੋਟੀਫਿਕੇਸ਼ਨ ਜਿਹਾ ਆਇਆ ਮਾੜਾ ਜਿਹਾ, ਕਿਹਦਾ ਆ? ਉਹ ਥੋੜਾ ਇੱਧਰ ਏਦਾਂ ਹੋ ਗਿਆ।
ਕੀ ਹੋ ਗਿਆ ਇੱਧਰ?
ਨਹੀਂ ਨਹੀਂ, ਮੈਂ ਕਿਹਾ ਨੋਟੀਫਿਕੇਸ਼ਨ ਜਿਹਾ ਆਇਆ, ਮੈਂ ਕਿਹਾ ਦੇਖਾਂ ਕਿਹਦਾ ਆ, ਜਦ ਦੇਖਿਆ ਤਾਂ ਲਾਈਵ ਜਿਹਾ ਚੱਲ ਪਿਆ।
ਅੱਛਾ ਅੱਛਾ, ਉਹ ਮੈਂ ਕੀਤਾ ਘੱਲਿਆ ਹੋਣਾ ਸੀ ਤੈਨੂੰ, ਉਹ ਚੱਕਿਆ ਹੋਣਾ ਤੂੰ।
ਹਾਂ, ਮੈਂ ਮੈਂ ਕਿਹਾ ਜੁਆਇਨ ਤੇ ਕੀਤਾ ਵੀ, ਮੈਂ ਕਿਹਾ ਕੁਛ ਹੋਊਗਾ ਇਹ ਇੱਧਰ ਹਾਂ। ਮੈਂ ਕਿਹਾ ਉਹਦਾ ਮੈਸੇਜ ਮੂਸੀ ਤੇ ਗੱਲ ਗੁੱਲ ਹੋ ਗਈ, ਇਹ ਤਾਂ ਵੀਡੀਓ ਕਾਲ ਜੀ ਲੱਗ ਗਈ ਜਿੱਦਾਂ ਨਾ।
ਆਹੋ, ਵੀਡੀਓ ਕਾਲ ਹੀ ਲੱਗਣੀ।
ਹਾਂ। ਇਹ ਕਿੱਥੋਂ ਪਤਾ, ਇੰਨਾ ਕਿੱਥੋਂ ਆਪਾਂ ਨੂੰ ਪਤਾ।
ਸਹੀ। ਚੱਲ ਹੌਲੀ ਹੌਲੀ ਲੱਗ ਜਾਂਦਾ ਬੰਦੇ ਨੂੰ ਪਤਾ।
ਸਹੀ ਗੱਲ ਆ, ਮਤਲਬ ਹੁਣ ਇਹ ਵੀ ਪਤਾ ਲੱਗ ਗਿਆ ਵੀ ਏਦਾਂ ਯੂਟਿਊਬ ਤੇ ਵੀ ਲਾਈਵ ਬੰਦਾ ਹੋ ਸਕਦਾ।
ਹਾਂ। ਸਾਨੂੰ ਵੀ ਕਿਹੜਾ ਪਤਾ ਸੀ, ਵੀ ਇਸ ਤਰ੍ਹਾਂ ਹੀ ਆ ਕਿ ਉਂਗਲਾਂ ਉਂਗਲਾਂ ਮਾਰ ਕੇ ਪਤਾ ਲੱਗ ਗਿਆ ਬਸ।
ਬਸ ਬਸ।
ਹੋਰ ਅਸੀਂ ਕਿਹੜਾ ਜੰਮਦੇ ਫੋਨ ਫੜਦੇ ਸੀ ਇਹ।
ਸਹੀ ਗੱਲ ਆ ਭਾਜੀ।
ਪਹਿਲਾਂ ਸੁੱਚਾਂ ਵਾਲੇ ਹੁੰਦੇ ਸੀ।
ਉਹ ਸਹੀ ਸੀਗੇ।
ਓਏ ਉਹ ਟਾਈਮ ਸਹੀ ਸੀ ਭਰਾਵਾ, ਆ ਤੇ ਕਰਨੀ ਤੇ ਗੱਲ ਹੀ ਹੁੰਦੀ ਸੀ ਬੰਦੇ ਨੇ, ਬੰਦਾ ਗੱਲ ਕਰ ਲੈਂਦਾ।